ਪਿੰਡ ਗੋਲਵਾੜ ਪਹੁੰਚੇ ਸ਼ਰੋਵਨੀ ਅਕਾਲੀ ਦਲ ਦੇ ਇਸ ਜਿੰਨੀ ਚੋਣ ਦੇ ਉਮੀਦਵਾਰ ਪ੍ਰਿੰਸੀਪਲ ਰੰਧਾਵਾ ਜੀ ਇੱਥੇ ਆਏ ਸਮੂਹ ਸ਼ਰੋਵਨੀ ਅਕਾਲੀ ਦਲ ਦੀ ਲੀਡਰਸ਼ਿਪ ਤੇ ਬਹੁਤ ਹੀ ਅਜ਼ੀਜ਼ ਇਸ ਪਿੰਡ ਦੇ ਮੇਰੇ ਆਪਣੇ ਬਜ਼ੁਰਗ ਵੀਰੋ ਪੈਨੋ ਫਤੇ ਪਰਵਾਰ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਬਾਜੇ ਵੀ ਇਸ ਧੀ ਨੂੰ ਆਪਣੇ ਪਰਿਵਾਰ ਦੇ ਵਿੱਚ ਆ ਕੇ ਜਿੱਥੇ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਮਾਨ ਵੀ ਮਹਿਸੂਸ ਹੋ ਰਿਹਾ ਹੈ ਤੇ ਤੁਹਾਡੇ ਸਾਰਿਆਂ ਦਾ ਸ਼ੁਕਰਾਨਾ ਕਰਦੀ ਆਂ ਆਪਦੇ ਰੁਝੇਵਿਆਂ ਤੋਂ ਕੀਮਤੀ ਸਮਾਂ ਕੱਢ ਕੇ ਇੰਨੀ ਵੱਡੀ ਗਿਣਤੀ ਵਿੱਚ ਇੱਥੇ ਆ ਕੇ ਤੁਸੀਂ ਸਾਰਿਆਂ ਨੇ ਮੇਰਾ ਮਾਨ ਵਧਾਇਆ ਅੱਜ ਅਸੀਂ ਸਾਰੇ ਇੱਥੇ ਇਕੱਠੇ ਹੋਏ ਆ ਤੁਹਾਨੂੰ ਬੇਨਤੀਆਂ ਕਰਨ ਵਾਸਤੇ ਤੁਸੀਂ ਸਾਰਿਆਂ ਨੇ ਦੇਖਿਆ ਹੈ ਕਿ ਪਿਛਲੇ ਸਮੇਂ 'ਚ ਤੁਹਾਡੀ ਆਪਣੀ ਖੇਤਰੀ ਪਾਰਟੀ ਪੰਥ ਦੀ ਇਕਲੌਤੀ ਜਥੇਬੰਦੀ ਜਮਾਤ 105 ਸਾਲ ਪੁਰਾਣੀ ਹਿਰੋਮਨੀਆ ਕਾਲੀ ਦਾਗਲੇ ਉੱਤੇ ਇਸ ਪਾਰਟੀ ਨੂੰ ਇਸ ਖੇਤਰੀ ਪਾਰਟੀ ਨੂੰ ਕਮਜ਼ੋਰ ਕਰਕੇ ਸਾਰੇ ਪੰਜਾਬ ਨੂੰ ਇੱਕ ਤਰੀਕੇ ਦੇ ਨਾਲ ਕਮਜ਼ੋਰ ਕੀਤਾ ਗਿਆ ਪੰਜਾਬ ਦੇ ਹਰ ਹੱਕ ਨੂੰ ਕਮਜ਼ੋਰ ਕੀਤਾ ਗਿਆ ਪੰਜਾਬ ਦੇ ਖਜ਼ਾਨੇ ਨੂੰ ਕਮਜ਼ੋਰ ਕੀਤਾ ਗਿਆ ਪੰਜਾਬ ਦੀ ਕਿਸਾਨੀ ਦੇ ਉੱਤੇ ਔਖਾਈਆਂ ਆਈਆਂ ਸਾਡੇ ਧਾਰਮਿਕ ਸਥਾਨਾਂ ਦੇ ਉੱਤੇ ਕਬਜ਼ੇ ਹੋਏ ਸਾਡੇ ਵਿਕਾਸ ਦੇ ਕਾਰਜ ਸਾਰੇ ਖਾਤੋ ਗਏ ਬੜੇ ਲਿਖੇ ਸਾਡੇ ਬੱਚੇ ਵਿਦੇਸ਼ਾਂ ਵੱਲ ਭੱਜ ਗਏ ਨੇ ਨਸ਼ਿਆ ਦੀ ਇਹੋ ਜੀ ਇੱਥੇ ਦਰਿਆ ਵਗੀ ਹੈ ਕਿ ਮੈਨੂੰ ਲੱਗਦਾ ਹੈ ਕਿ ਕੋਈ ਇਹੋ ਜੀ ਗਲੀ ਆ ਕੋਈ ਇਹੋ ਜਿਹਾ ਘਰ ਨਹੀਂ ਜਿੱਥੇ ਸਾਈ ਨਸ਼ੇ ਪਹੁੰਚਾਈ ਨਹੀਂ ਗਏ ਨੇ ਕਾਨੂੰਨ ਵਿਵਸਥਾ ਦਾ ਕੋਈ ਨਾ ਨਹੀਂ ਜਿਹਦੇ ਕਰਕੇ ਸਾਰੀ ਇੰਡਸਟਰੀ ਪੰਜਾਬ ਨੂੰ ਛੜ ਛੜ ਬਾਹਰ ਭੱਜ ਰਹੀ ਹੈ ਕਿਸੇ ਵੀ ਪਿੰਡ ਵਿੱਚ ਪਿਛਲੇ ਕੋਈ ਵੱਡਾ ਪ੍ਰੋਜੈਕਟ ਨਹੀਂ ਆਇਆ ਕੋਈ ਫਾਰਮਲ ਪਲਾਂਟ ਨਹੀਂ ਲੱਗਿਆ ਕੋਈ ਇੱਥੇ ਕਾਰਖਾਨਾ ਨਹੀਂ ਲੱਗਿਆ ਤੇ ਜੇ ਆਪਾਂ ਕਹੀਏ ਕਿ ਅੱਜ ਚੋਨਾ ਤੋਂ ਪਹਿਲੇ ਆਪਾਂ ਇਹ ਨਾ ਚੀਜ਼ਾਂ ਬਾਰੇ ਵਿਚਾਰ ਨਾ ਕਰੀਏ ਤੇ ਕੱਲੇ ਚੁਟਕਲੇ ਸੁਣ ਕੇ ਭੰਡਾ ਵੀ ਗੱਲਾਂ ਮੰਨ ਕੇ ਜਾਂ ਦੂਜੀ ਪਾਰਟੀਆਂ ਦਾ ਭੰਡੀ ਪ੍ਰਚਾਰ ਸੁਣ ਕੇ ਉਹਨਾਂ ਦੇ ਲਾਰ ਮਗਰ ਲੱਗ ਕੇ ਆਪਾਂ ਵੋਟ ਪਾ ਦਈਏ ਤਾਂ ਮੈਂ ਸਮਝ ਗਿਆ ਉਹਦਾ ਖਮਿਆਜਾ ਤੁਸੀਂ ਸਾਰਿਆਂ ਨੇ ਪਿਛਲੇ 9 ਸਾਲਾਂ 'ਚ ਦੇਖ ਲਿਆ ਪਿਛਲੇ 15 ਸਾਲਾਂ 'ਚ ਸਾਰੀ ਪਾਰਟੀਆਂ ਦਾ ਕਾਰਗੁਜ਼ਾਰੀ ਤੁਹਾਡੇ ਸਾਹਮਣੇ ਹੈ ਤੇ ਵੋਟ ਦੀ ਤਾਕਤ ਸਾਡੇ ਕੋਲ ਹੁੰਦੀ ਹੈ ਕਿ ਅਸੀਂ ਕੰਮ ਕਰਨ ਵਾਲੀ ਸਰਕਾਰ ਬਣਾਈਏ ਲੇਕਿਨ ਅਫਸੋਸ ਮੈਨੂੰ ਆ ਕਿ ਅਸੀਂ ਗੱਲਾਂ ਤੇ ਮਗਰ ਲੱਗ ਗਏ ਤੇ ਕੰਮਾਂ ਨੂੰ ਕਿਤੇ ਨਾ ਕਿਤੇ ਆਪਾਂ ਭੁੱਲ ਗਏ ਜਿਨ੍ਹਾਂ ਨੇ ਝੂਠਾ ਗੰਦਾ ਪ੍ਰਚਾਰ ਤੁਹਾਡੀ ਖੇਤਰੀ ਪਾਰਟੀ ਦੇ ਖਿਲਾਫ ਕੀਤਾ ਬਿਨਾ ਸਬੂਤ ਉਹਨਾਂ ਦੀ ਗੱਲਾਂ ਦੇ ਝਾਸੇ ਵਿੱਚ ਆ ਗਏ ਅੱਜ ਮੈਂ ਬੇਨਤੀ ਕਰਦੀ ਆ ਸਾਰਾ ਸੱਚ ਤੁਹਾਡੇ ਸਾਹਮਣੇ ਕਿਉਂਕਿ ਝੂਠ ਦੇ ਪੈਰ ਨਹੀਂ ਆਉਂਦੇ ਸੱਚ ਤਾਂ ਸਾਹਮਣੇ ਆਉਂਦਾ ਹੀ ਆਉਂਦਾ ਹੈ ਤੇ ਅੱਜ ਵੀ ਆ ਕੇ ਜਦ ਇਹ ਤੁਹਾਨੂੰ ਝੂਠ ਮਾਰਨਗੇ ਇਹਨਾਂ ਦੇ ਝੂਠੇ ਚਾਸਿਆਂ 'ਚ ਨਾ ਆਓ ਕਿਉਂਕਿ ਪੰਜਾਬ ਦੇ ਇਹੋ ਜਿਹੇ ਹਾਲਾਤ ਹੋ ਗਏ ਨੇ ਜਿਹੜਾ ਸ਼ਾਇਦ ਮਨੂੰ ਲੱਗਦਾ ਹੈ ਕੋਈ ਉਮੀਦ ਨਹੀਂ ਕਰ ਸਕਦਾ ਸੀ ਜਿਹੋ ਜਿਹੇ ਇਹਨਾਂ ਨੇ ਵਾਅਦੇ ਕੀਤੇ ਸੀ ਕਿ ਹਾਲਾਤ ਇਹੋ ਜਿਹੇ ਹੋਣਗੇ ਅੱਜ ਜੇ ਇੱਥੇ ਮਾਨ ਨਾਲ ਖੜ ਕੇ ਮੈਂ ਕਹਿ ਸਕਦੀ ਆ ਕਿ ਸਾਰੀ ਪਾਰਟੀਆਂ ਵਿੱਚੋਂ ਜੇ ਇੱਕ ਪਾਰਟੀ ਹੈ ਪੰਜਾਬ ਦੀ ਜਿਨੇ ਕਦੇ ਝੂਠ ਨਹੀਂ ਮਾਰਿਆ 107 105 ਸਾਲ ਪੁਰਾਣੀ ਪਾਰਟੀ ਇਤਿਹਾਸ ਫਰੋਲ ਕੇ ਦੇਖ ਲੋ ਵੱਡੇ ਵੱਡੇ ਰਿਆ ਤੋਂ ਪੁੱਛ ਲੋ ਸਾਡੇ ਝੂਠ ਮਾਰ ਕੇ ਸਰਕਾਰ ਬਣਾਉਣ ਵਾਸਤੇ ਲੋਕ ਲੋਕਾਂ ਨੂੰ ਲਾਰੇ ਸ਼ਰੋਮ ਨਹੀਂ ਅਕਾਲੀ ਦਲ ਨੇ ਤਕੜੀ ਨੇ ਕਦੇ ਨਹੀਂ ਲਾਏ ਸਾਥ ਸ੍ਰੀ ਆਖ ਅਸੀਂ ਵੀ ਕਹਿ ਸਕਦੇ ਸੀ ਝੂਠ ਮਾਰ ਸਕਦੇ ਸੀ ਬਾਦਲ ਸਾਹਿਬ ਨੂੰ ਕਹਿੰਦੇ ਸੀ ਲੋਕੀ ਕੀ ਆ ਕਾਂਗਰਸ ਕਹੀ ਜਾਂਦੀ ਹੈ ਕਿਸਾਨਾਂ ਦੇ ਕਰਜ਼ੇ ਮਾਫ਼ ਕਰ ਦਾਂਗੇ ਘਰ ਘਰ ਨੌਕਰੀਆਂ ਦੇ ਦਾਂਗੇ ਕਿਸਾਨ ਇਹਨਾਂ ਦੇ ਮਗਰ ਲੱਗ ਰਹੇ ਬਾਲ ਸਾਹਿਬ ਤੁਸੀਂ ਵੀ ਕਹਿ ਦਿਓ ਲੇਕਿਨ ਬਾਦਲ ਸਾਹਿਬ ਨੇ ਕਿਹਾ ਕਾਕਾ ਸਿਆਸਤ ਵਿੱਚ ਇਨਸਾਨ ਦੀ ਇਕੱਲੇ ਜ਼ੁਬਾਨ ਹੁੰਦੀ ਹੈ ਜ਼ੁਬਾਨ ਇਹੋ ਜੀ ਹੋਏ ਕਿ ਜੋ ਕਿਹਾ ਉਹਦੇ ਵਿੱਚ ਪੂਰਾ ਉਤਰੀਏ ਇਹ ਕਿਹੜਾ ਕੋਈ ਪਾਰਟੀ ਕੱਲ ਤੇ ਬਾਦ ਅਪਾ ਚੋਣ ਨਹੀਂ ਲੜਨੀ ਆਪਾਂ ਤਾਂ ਇੱਥੇ ਹੀ ਲੈਣਾ ਅੱਜ ਝੂਠ ਮਾਰਾਂਗੇ ਕੱਲ ਕਿਹੜੇ ਮੂੰਹ ਦੇ ਨਾਲ ਜਾਵਾਂਗੇ ਕੋਈ ਗੱਲ ਨਹੀਂ ਜੇ ਚੋਣ ਹਾਰਦੇ ਆਂ ਕੁਝ ਨਹੀਂ ਹੁੰਦਾ ਲੇਕਿਨ ਝੂਠ ਨਹੀਂ ਮਾਰਨਾ ਲੋਕਾਂ ਦੇ ਨਾਲ ਆਪ ਪਾਰਕ ਤੇ ਖੇਤਰੀ ਤੇ ਦਿੱਲੀ ਵਾਲੀ ਪਾਰਟੀਆਂ ਦਾ ਜਿਨ੍ਹਾਂ ਨੇ ਇੱਥੇ ਝੂਠ ਮਾਰਦਾ ਉੱਥੇ ਕੁਝ ਹੋਰ ਮਾਰਦਾ ਗਾ ਦਿੱਲੀ ਜਾ ਕੇ ਕੁਝ ਹੋਰ ਮਾਰਦਾ ਲੇਕਿਨ ਅਸੀਂ ਨਾ ਦਿੱਲੀ ਜਾਣਾ ਐ ਨਾ ਰਾਜਸਥਾਨ ਜਾਣਾ ਨਾ ਹਰਿਆਣਾ ਜਾਣਾ ਅਸੀਂ ਤਾਂ ਪੰਜਾਬ ਚ ਹੀ ਰਹਿਣਾ ਤੇ ਆਪਣਿਆਂ ਦੇ ਨਾਲ ਧੋਖਾ ਨਹੀਂ ਕਰਾਂਗੇ ਅੱਜ ਮਾਨ ਨਾਲ ਕਹਿ ਸਕਦੀਆਂ ਜੋ ਕਿਹਾ ਉਹ ਕਰਕੇ ਦਿਖਾਇਆ ਜੇ ਮੈਂ ਗੱਲ ਕਰਾਂ ਕਿ ਬਾਦਲ ਸਾਹਿਬ ਦੀ ਪਹਿਲੀ ਸਰਕਾਰ ਜਿਹੜੇ 95 ਦੀ ਜਿਮਨੀ ਚੋਣ ਹੋਈ ਸੀ ਲੋਕਾਂ ਨੇ ਇਤਿਹਾਸ ਰੱਖਿਆ ਅੱਜ ਵੀ ਲੋਕੀ ਅਜਨਾਲਾ ਤੋਂ ਗਿੱਦੜਵਾਹ ਨੂੰ ਹਲਕੇ ਨੂੰ ਯਾਦ ਕਰਦੇ ਨੇ ਬਥੇਰੀ ਚੋਣਾਂ ਵਿੱਚੇ ਹੋਈ ਹੋਰ ਜਿਮਨੀ ਚੋਣਾਂ ਨੂੰ ਕੋਈ ਨਹੀਂ ਯਾਦ ਕਰਦਾ ਜਿਵੇਂ 4 ਜਿਮਨੀ ਚੋਣਾਂ ਪਿਛਲੇ 40 ਸਾਲਾਂ 'ਚ ਵੀ ਹੋਈਆਂ ਨੇ ਜਲੰਧਰ ਹੋ ਗਈ ਲੁਧਿਆਣਾ ਹੋ ਗਿਆ ਗਿੱਦੜਵਾਹ ਹੋ ਗਿਆ ਸੰਗਰੂਰ ਹੋ ਕੋਈ ਇਹਨਾਂ ਨੂੰ ਯਾਦ ਨਹੀਂ ਰੱਖੂਗਾ ਹਾਂ ਯਾਦ ਰੱਖਣਗੇ ਕਿ ਉੱਥੇ ਜਾ ਕੇ ਝਾੜੂ ਵਾਲਿਆਂ ਨੇ ਕਿਹੜੇ ਵਾਅਦੇ ਕੀਤੇ ਸੀ ਤੇ ਅੱਜ ਤਾਈਂ ਵਾਅਦੇ ਪੂਰੇ ਨਹੀਂ ਹੋਏ ਨਾ ਹੀ ਇੱਥੇ ਹੋਣਗੇ ਲੇਕਿਨ ਅੱਜ ਵੀ ਅਜਨਾਲਾ ਤੇ ਗਿੱਦੜਵਾਲਾ ਕਿਉਂ ਯਾਦ ਰੱਖਿਆ ਜਾਂਦਾ ਹੈ ਕਿਉਂਕਿ ਇਤਿਹਾਸਿਕ ਜਮਨੀ ਚੋਨਾ ਸੀ ਗਿਆ ਜਿੱਥੇ ਲੋਕਾਂ ਨੇ ਹਨੇਰੀ ਦਾ ਮੂੰਹ ਮੋੜਿਆ ਸੀਗਾ ਅਹੰਕਾਰੀ ਸਰਕਾਰਾਂ ਨੂੰ ਉਹਨਾਂ ਨੂੰ ਆਇਨਾ ਦਿਖਾ ਕੇ ਉਹਨਾਂ ਨੂੰ ਅਰਸ਼ਾਂ ਤੋਂ ਲੈ ਕੇ ਜ਼ਮੀਨਾ 'ਚ ਪਟਕ ਕੇ ਸਹੀ ਬਦਲਾਵ ਲੈ ਕੇ ਆਏ ਸੀਗੇ ਇਹੋ ਜਿਹਾ ਮੌਕਾ ਅੱਜ ਤਰਨ ਤਰਨ ਦੇ ਲੋਕਾਂ ਦੇ ਕੋਲ ਵੀ ਹੈ ਜਿਹੜੀ ਸਰਕਾਰਾਂ ਨੇ ਤੁਹਾਡੇ ਨਾਲ ਝੂਠ ਬੋਲਿਆ 9 ਸਾਲਾਂ ਤੇ ਬਹੁਤ ਝੂਠ ਸੁਣ ਲਿਆ ਕਰਤੋ ਨੋ ਕਰੀ ਵਾਲਾ ਕਰਜ਼ਾ ਮਾਫੀ ਵਾਲਾ ਹਜ਼ਾਰ ਹਜ਼ਾਰ ਰੁਪਏ ਮੈਨੇ ਚ ਮਿਲਣ ਵਾਲਾ ਰੰਗਲੇ ਪੰਜਾਬ ਵਾਲਾ ਕੱਟੜ ਇਮਾਨਦਾਰ ਵਾਲਾ ਕਿਹੜਾ ਨਹੀਂ ਸੁਣਿਆ ਤੁਸੀਂ ਮੈਂ ਬੇਨਤੀ ਕਰਦੀ ਆ ਉਹ ਸੱਚ ਦੀ ਪਾਰਟੀ ਨੂੰ ਲੈ ਕੇ ਆਓ ਜਿਹੜੀ ਪਾਰਟੀ ਨੇ ਕਿਹਾ ਕਿ ਸਾਨੂੰ ਤੇ ਪਹਿਲੀ ਪਛਾਣ 97 ਦੀ ਸਰਕਾਰ ਬਣੀ ਪਹਿਲੀ ਕੈਬਨਟ ਮੀਟਿੰਗ 'ਚ ਪਹਿਲੀ ਫਾਈਲ ਜਿਹੜੀ ਆਈ ਤੇ ਸਾਈਨ ਕਰਾ ਬਾਦਲ ਸਾਹਿਬ ਨੇ ਕਿ ਅੱਜ ਤੋਂ ਬਾਅਦ ਇਨੁਲਾਹਮੰਦ ਬਣਾਉਣ ਵਾਸਤੇ ਕਿਸਾਨਾਂ ਨੂੰ ਖੜਾ ਕਰਨ ਵਾਸਤੇ ਇਸ ਕਿਸਾਨੀ ਸੂਬੇ ਵਿੱਚ ਤਰੱਕੀ ਤੇ ਬਰਕਤਾਂ ਲਾਨ ਵਾਸਤੇ ਅੱਜ ਤੋਂ ਬਾਅਦ ਬਿਜਲੀ ਦੇ ਬਿੱਲ ਦਾ ਮਾਮਲੇ ਦਾ ਕਿਸੇ ਕਿਸਾਨ ਦੇ ਹੱਥੇ ਨਹੀਂ ਇਸ ਦਾ ਖਜ਼ਾਨਾ ਚੱਕੂਗਾ ਤੇ ਲੱਖਾਂ ਕਰੋੜਾਂ ਦਾ ਬੋਝ 97 ਤੋਂ ਲੈ ਕੇ ਅੱਜ ਤਾਈਂ ਸਰਕਾਰਾਂ ਚੱਕਦੀ ਰਹੀਆਂ ਨੇ ਜਿੰਦਾਬਾਦ ਪ੍ਰਕਾਸ਼ ਸਿੰਘ ਬਾਦਲ ਜਿੰਦਾਬਾਦ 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 ਅੱਜ ਸਿੱਧੂ ਦਾ ਬਾਲਾ ਜੀ ਜਿੰਦਾਬਾਦ ਅੱਜ ਤਾਂ ਅੱਜ ਦੇ ਤੁਸੀਂ ਬਿਜਲੀ ਦਾ ਬਿੱਲ ਆਪਣੇ ਖੇਤਾਂ ਤੇ ਦੇਖੋ ਲਗਭਗ ਮੇਰੇ ਕਿਸਾਨ ਵੀਰ ਦਸਨਗੇ ਲੱਖ ਰੁਪਏ ਦੇ ਆਸ-ਪਾਸ ਹੋਊਗਾ 28 ਸਾਲਾਂ 'ਚ ਕਿੰਨੇ ਲੱਖਾਂ ਦਾ ਮੁਨਾਫਾ ਕਰਤਾ ਤੁਹਾਡੀ ਪਾਰਟੀ ਨੇ ਇਹਨਾ ਲੱਖਾਂ ਫਟੇ ਘਰ ਪਰਿਵਾਰ ਪਲ ਗਿਆ ਤੁਹਾਡੇ ਮਕਾਨ ਬਣ ਗਏ ਇਹ ਦੇਣ ਤੁਹਾਡੀ ਤਕਰੀਦੀ ਪਾਰਟੀ ਦੇਸ਼ ਦੀ ਕੋਈ ਸਰਕਾਰ ਨਹੀਂ ਦਿੰਦੀ ਜਿਹੜੀ ਤੁਹਾਡੀ ਖੇਤਰੀ ਪਾਰਟੀ ਨੇ ਸਾਨੂੰ ਦਿੱਤਾ ਮੋਟਰ ਦਾ ਕਨੈਕਸ਼ਨ ਜਿਹੜੇ ਬਾਦਲ ਸਾਹਿਬ ਨੇ ਮੁਫਤ ਚ ਵੰਡ ਤੇ ਆ ਬਾਰਡਰ ਵਾਲਿਆਂ ਨੂੰ ਤਾਂ ਜਿਨ੍ਹਾਂ ਦੀ ਜ਼ਮੀਨਾਂ ਤਾਰੋ ਪਾਰ ਸੀ ਗਿਆ ਉਹ ਤਾਂ ਮੋਟਰ ਦਾ ਲੰਗਰ ਲਾਤਾ ਸਵੇਰੇ ਐਪਲੀਕੇਸ਼ਨ ਦਾ ਹੁੰਦਾ ਸ਼ਾਮ ਨੂੰ ਕਨੈਕਸ਼ਨ ਲਾ ਕੇ ਜਾਓ ਅੱਜ ਲੱਖਾਂ ਰੁਪਏ ਦੇ ਕੇ ਸਭੀ ਮੋਟਰ ਦਾ ਕਨੈਕਸ਼ਨ 9 ਸਾਲ ਚ ਇੱਕ ਦਸ ਤੋਂ ਕਾਂਗਰਸੀਆਂ ਨੇ ਕਿ ਉਹਨਾਂ ਨੂੰ ਆਮ ਆਦਮੀ ਨੇ ਜੇ ਇੱਕ ਵੀ ਮੋਟਰ ਦਾ ਕਨੈਕਸ਼ਨ ਦਿੱਤਾ ਇੱਥੇ ਬਾਦਲ ਸਾਹਿਬ ਨੇ ਲੱਖਾਂ ਦੀ ਗਿਣਤੀ 'ਚ 90% ਦੀ ਮੋਟਰ ਦੇ ਕਨੈਕਸ਼ਨ ਪੰਜਾਬ 'ਚ ਲਾ ਕੇ ਬਾਦਲ ਸਾਹਿਬ ਦੀ ਦੇਣ ਪਿੰਡ ਪਿੰਡ 'ਚ ਮੰਡੀਆਂ ਬਣਾਉਣੀਆਂ ਫੋਕਲ ਪੁਆਇੰਟ ਬਣਾਉਣੇ ਲਿੰਕ ਸੜਕਾਂ ਬਣਾਉਣੀਆਂ ਕੋਟੇ ਕਲੈਕਟਰ ਨੂੰ ਗੱਡੇ ਦਾ ਦਰਜਾ ਦੇਣਾ ਐਮਐਸਪੀ ਵਾਸਤੇ ਲੜਾਈ ਲੜਨੀ ਅੱਜ ਤੱਕ ਇਹਨਾ ਵੀ ਦਿੱਤੀ ਹੋਈ ਸੂਲਤਾ ਕਰਕੇ ਕਿਸਾਨ ਆਪਣੇ ਪੈਰਾਂ 'ਚ ਖੜੇ ਜੇ ਮੈਂ ਇੰਨੀ ਚੀਜ਼ਾਂ ਗਿਨਾ ਸਕਦੀ ਆ ਜੇ ਦਰਜਨਾ ਹੋ ਰਿਹਾ ਮੈਨੂੰ ਇੰਨੀ ਭਰੀ ਸੰਗਤ ਵਿੱਚ ਇੱਕ ਬੰਦਾ ਤਾਂ ਦੱਸ ਦੇ ਕਿ ਕਾਂਗਰਸ ਤੇ ਆਮ ਆਦਮੀ ਦਾ ਕੀ ਯੋਗਦਾਨ ਰਿਹਾ ਕਿਸਾਨੀ ਵਾਸਤੇ ਇੱਕ ਚੀਜ਼ ਮੈਨੂੰ ਗਿਣਾ ਦਿਓ ਕਿ ਉਹਨਾਂ ਦਾ ਕੀ ਹੋਵਦਾ ਰਿਹਾ ਹੀ ਖਜ਼ਾਨਾ ਉਹਨਾਂ ਦੇ ਕੋਲ ਜੁੱਤ ਜਾਂਦਾ ਹੈ ਤੇ ਕਿਸਾਨਾਂ ਨੂੰ ਕੋਲ ਜਾਂਦੇ ਕਿਹੜੇ ਮੂੰਹ ਦੇ ਨਾਲ ਤੁਹਾਡੇ ਤੋਂ ਵੋਟਾਂ ਮੰਗਦੇ ਨੇ ਕਿਉਂ ਕਰਜ਼ਾ ਮਾਫੀ ਕੀਤਾ ਜੇ ਕਿਹਾ ਕਿ ਕਰਜ਼ਾ ਮਾਫ਼ ਕਰ ਸੇ ਕਿਉਂ ਨਹੀਂ ਕੀਤਾ ਤੇ ਜੇ ਕਿਸਾਨਾਂ ਦੀ ਬਾਹ ਫੜੀ ਫਿਰ ਮੈਨੂੰ ਮਾਨ ਹੈ ਦੂਜੀ ਫਾਈਲ ਬਾਦਲ ਸਾਹਿਬ ਨੇ ਜਿਹੜੀ ਸਾਈਨ ਕੀਤੀ ਸਾਡੇ ਬਜ਼ੁਰਗ ਜਿਨ੍ਹਾਂ ਦਾ ਸਰੀਰ ਕੰਮ ਕਰਨ ਜੋਗਾ ਜਦ ਨਹੀਂ ਰਹਿੰਦਾ ਤੇ ਬੱਚਿਆਂ ਦੇ ਮਗਰ ਹੱਥ ਫਿਲਾ ਕੇ ਆਪਦੀ ਜ਼ਰੂਰਤਾਂ ਨੂੰ ਪੂਰੇ ਕਰਦੇ ਨੇ ਇਹਨਾਂ ਬਜ਼ੁਰਗਾਂ ਦਾ ਮਾਨ ਸਤਕਾਰ ਵਾਸਤੇ ਪੈਨਸ਼ਨ ਸਕੀਮ ਲਾਗੂ ਬਾਦਲ ਸਾਹਿਬ ਨੇ ਪੂਰੇ ਦੇਸ਼ ਤੇ ਸਭ ਤੋਂ ਪਹਿਲੇ ਇਕੱਠੀ ਆਪਣੀ ਖੇਤਰੀ ਪਾਰਟੀ ਨੇ ਪੰਜਾਬ 'ਚ ਕੀਤੀ ਮਾਨ ਵਧਾਇਆ ਬਜ਼ੁਰਗਾਂ ਦਾ ਵਿਧਵਾਤ ਇਹਨਾਂ ਦਾ ਅੰਘਹੀਨਾ ਦਾ ਸਾਰਿਆਂ ਦੀ ਪੈਨਸ਼ਨ ਲਈ ਇਹ ਗਰੀਬਾਂ ਨੇ ਕਿਹਾ ਕਿ ਵਿਆਹ ਬੱਚੀ ਦੇ ਵਿਆਹ ਵਾਸਤੇ ਤੰਗੀਏ ਤੇ ਸ਼ਗਨ ਸਕੀਮ ਲਾਗੂ ਕਰਤੀ ਜੋ ਕਿਹਾ ਉਹ ਕੀਤਾ ਜਿੰਨੀ ਕਰ ਸਰਕਾਰ ਰਹੀ ਸਭ ਕੁਝ ਮਿਲਦਾ ਰਿਹਾ ਦੂਜੀ ਵਾਲੀ ਖਜ਼ਾਨੇ ਦੀ ਚਾਬੀ ਤੁਸੀਂ ਫੜਾਈ ਤੇ ਕਿਹਾ ਆਟਾ ਦਾਲ ਮਹਿੰਗਿਆ ਇਹਦੀ ਮਾਰ ਤੋਂ ਪੰਜਾਬ ਦੇ ਗਰੀਬ ਨੂੰ ਸਰਕਾਰ ਤੁਹਾਡੀ ਆਪਣੀ ਬਚਾਉਗੀ ਤੇ ਲਾ ਦੀ ਗਿਣਤੀ ਵਿੱਚ ਆਟੇ ਦਾਲ ਦੇ ਕਾਰਡ ਤੁਹਾਡੇ ਬਣਾਤੇ ਘਰ ਘਰ ਤਾਈ 20 ਕਿਲੋ ਕਣਕ ਤੇ ਦਾਲ ਪਹੁੰਚਾਈ ਬੱਚਿਆਂ ਦੇ ਵਜੀਫੇ ਹੋਣ ਸਾਈਕਲ ਆ ਹੋਣ ਇਲਾਜ ਵਾਸਤੇ 30000 ਰੁਪਏ ਭਗਤਪੂਰਨ ਸਿੰਘ ਜੀ ਦੀ ਸਕੀਮ ਦੇ ਹੋਣ ਮੈਂ ਤਾਂ ਤੀਰਥ ਯਾਤਰਾ ਯੋਜਨਾ 100 ਚੀਜ਼ਾਂ ਤਾਂ ਮੈਂ ਗਿਨਾ ਵੀ ਨਹੀਂ ਸਕਦੀ ਇਹ ਗਿਣਨ ਨੂੰ ਬਹੁਤ ਕੁਝ ਹੈ ਹਸਪਤਾਲ ਹੋਣ ਮੈਰਿਟਰੀਅਸ ਸਕੂਲ ਹੋਣ ਕੀ ਕੁਝ ਨਹੀਂ ਕੀਤਾ ਕਿ ਗਰੀਬ ਦਾ ਬੱਚਾ ਪੜ ਲੈ ਕੇ ਜਾਏ ਵਜੀਫਾ ਮਿਲ ਜਾਏ ਸਾਈਕਲ ਜਾ ਕੇ ਪੜ ਲੈ ਕੇ ਮੈਰਿਟਰੀਅਸ ਸਕੂਲ ਚ ਜਾ ਕੇ ਡਾਕਟਰ ਇੰਜੀਨੀਅਰ ਬਣ ਜਾਏ ਪੰਜਾਬ ਦੀ ਗਰੀਬੀ ਦੂਰ ਹੋ ਜਾਏ ਕੋਈ ਬਦਲ ਜਾਏ ਗਰੀਬ ਪਰਿਵਾਰਾਂ ਦਾ ਹਰ ਪੱਖੋਂ ਬेन ਰਾਤ ਮਿਹਨਤ ਕਰਕੇ ਜਿੱਥੇ ਵੱਡੇ ਵੱਡੇ ਬਿਜਲੀ ਦੇ ਗ੍ਰੇਡ ਬਣਾ ਕੇ ਦੁਗਣੀ ਕਰਤੀ ਬਿਜਲੀ ਦੀ ਪੈਦਾਵਾਰ ਯਾਦ ਕਰੋ ਬਾਦਲ ਸਾਹਿਬ ਦੀ ਸਰਕਾਰ ਤੋਂ ਪਹਿਲੇ 10 10 ਘੰਟੇ ਕਟ ਲੱਗਿਆ ਕਰਦੇ ਸੀਗੇ ਅੱਜ ਜਿਹੜੇ ਢੰਡੋਰਾ ਪਿੱਟਦੇ ਨੇ ਕਿ ਅਸੀਂ 300 ਯੂਨਿਟ ਮਾਫ ਕਰਦੇ ਉਹ ਗ੍ਰੇਡ ਦਾ ਬਾਦਲ ਸਾਹਿਬ ਨੇ ਬਣਾਏ ਜਿਹਦੇ ਕਰਕੇ ਤੁਸੀਂ ਮਾਫ ਕਰਨ ਯੋਗ ਹੋ 200 ਯੂਨਿਟ ਤਾਂ ਤੁਸੀਂ ਮਾਫ ਕੀਤੇ ਹੋਏ ਸੀਗੇ ਲੇਕਿਨ ਜਪਾਇਆ ਕਿਸੇ ਨੂੰ ਨਹੀਂ ਬਖਤੌਰ ਮੁੱਖ ਮੰਤਰੀ ਸੰਗਠਾ ਦੇ ਦਰਸ਼ਨ ਕਰਨ ਵਾਸਤੇ ਮੁੱਖ ਮੰਤਰੀ ਸੰਗਠਾ ਦੇ ਵਿੱਚ ਆਉਂਦੇ ਸੀ ਮੋੜ ਕੇ ਨਾ ਕੈਪਟਨ ਸਾਹਿਬ ਦੀ ਸ਼ਕਲ ਨਜ਼ਰ ਆਈ ਚੰਨੀ ਸਾਹਿਬ ਨੂੰ ਤਾਂ ਨਟਕੀਆਂ ਤੋਂ ਸਮਾਂ ਹੀ ਨਹੀਂ ਸੀ ਸਿਆਦਾ ਜਿਹੜਾ ਆਮ ਆਦਮੀ ਕਹਿੰਦਾ ਸੀ ਸੱਥਾਂ ਤੋਂ ਸਰਕਾਰ ਚੱਲੂਗੀ ਇਹ ਜੇ ਨੇੜੇ ਤੇੜੇ ਵੀ ਆਊਗਾ ਦੇਖਣਾ ਲੱਗੇ ਤਾਗੇ ਦੇ 25 ਪਿੰਡ ਬੰਦ ਨਜ਼ਰ ਬੰਦ ਕਰ ਦਿੱਤੇ ਜਾਣਗੇ ਕਿ ਬਾਹਰ ਕੋਈ ਚਿੜ ਚਿੜੀ ਨਾ ਫੜ ਜਾਏ ਦੇ ਨੇੜੇ ਆ ਤਾਂ ਆਮ ਆਦਮੀ ਦੀ ਸਰਕਾਰ ਜੇ ਕਾਂਗਰਸੀਆਂ ਨੇ ਝੂਠ ਮਾਰਿਆ ਤੇ ਇਹ ਤਾਂ ਮਹਾ ਝੂਠਾ ਜਿਹੜਾ ਝਾੜੂ ਨਿਕਲਿਆ ਇਹਨਾਂ ਤਾਂ ਕੁਝ ਕਸਰ ਹੀ ਨਹੀਂ ਛੱਡੀ ਇਹ ਸਭ ਤੋਂ ਵੱਡਾ ਧੋਖਾ ਤਾਂ ਬੀਬੀਆਂ ਦੇ ਨਾਲ ਕੀਤਾ। ਕਹਿੰਦਾ ਸੀ ਇਹ ਫੋਮ ਪਰਵਾਇ ਕਾਗਜ਼ ਪਰਵਾਇ ਸੀ ਕਿ ਨਹੀਂ ਭਾਡੇ ਤੂੰ। ਦੇਖੋ ਜੀ ਇਹਦੇ ਵਿੱਚ ਆਪਣਾ ਨਾਮ ਪਤਾ ਸਾਰਾ ਕੁਝ ਅਕਾਊਂਟ ਨੰਬਰ ਜਿਸ ਤੇ ਝਾੜੂ ਦੀ ਸਰਕਾਰ ਤੁਸੀਂ ਬਟਨ ਨੱਪ ਕੇ ਬਣਾਤਾ ਅਗਲੇ ਮਹੀਨੇ ਤੋਂ ਹਰ ਮਹੀਨੇ 1000 ਰੁਪਏ ਡਿੱਗਣਗੇ। ਕਿਐਸੀ ਦੱਸੋ ਬੀਬੀਆਂ ਦੱਸੋ ਸੱਚ ਸੱਚ ਬੱਸੋ। ਬੀਬੀਆਂ ਨੇ ਝਾੜੂ ਝਾੜੂ ਕਰਕੇ ਬੀਬੀਆਂ ਨੇ ਸਰਕਾਰ ਬਣਾਈ ਬਈ ਬਾਨੀ ਦੀ। ਇਹਨਾਂ ਨੇ ਬਈ ਬਾਨੀ ਸਰਕਾਰ ਬਣਾਈ। ਸਭ ਤੋਂ ਵੱਜੀ ਠੱਗੀ ਵੀ ਇਹਨਾਂ ਦੇ ਨਾਲ ਹੀ ਵਜੀ। ਚਾੜੂ ਨਾ ਚਾੜੂ ਚਾੜਨ ਦਾ ਸਮਾਂ ਆਇਆ ਹੋਈ ਚਾੜੂ ਨਾ ਝਾੜ ਬਹੁ ਨਨ ਆ ਬਿਲਕੁਲ ਸਹੀ ਗੱਲ ਹੈ ਪੰਤਾਲੀ ਬਈ ਨੇ 4 ਸਾਲ ਹੋ ਗਏ 45000 ਰੁਪਏ ਤੁਹਾਡਾ ਬਕਾਇਆ ਖੜਾ ਹੈ 45000 ਰੁਪਏ ਜੇ ਤੁਹਾਡੀ 30 ਕਿਲੋ ਕਣਕ ਬਾਲੋ ਸਾਹਿਬ ਦੇ ਬੇਸੀ ਇਹਨੇ ਚੱਕ ਕੇ ਹੋ ਜਾ ਝਾੜੂ ਮਾਰਿਆ 5 ਕਿਲੋ ਚਿਲਾ ਛੱਡੀ ਇਹ ਬਦਲਾ ਵਾਸਤੇ ਗੋਟਾ ਪਾਈਆਂ ਸੀ ਤੁਸੀਂ ਹਾਂ ਝਾੜੂ ਮਾਰਦਾ ਤੁਹਾਡੇ ਕੰਨ ਕ ਨੂੰ ਝਾੜੂ ਮਾਰਦਾ ਤੁਹਾਡੇ ਬੱਚਿਆਂ ਦੇ ਵਰਦੀਆਂ ਨੂੰ ਝਾੜੂ ਮਾਰਦਾ ਤੁਹਾਡੇ ਸ਼ਗਨ ਚੇ ਝਾੜੂ ਮਾਰਦਾ ਸਾਈਕਲਾਂ 'ਚ ਝਾੜੂ ਮਾਰਦਾ ਵਿਕਾਸ ਤੇ ਸਾਰਾ ਕੁਝ ਤੇ ਦਾ ਝਾੜੂ ਮਾਰਦਾ ਤੇ ਇਹਨਾਂ ਨੂੰ ਝਾੜੂ ਕਦੋਂ ਮਾਰੋਗੇ ਤੁਸੀਂ ਆ ਜਿਨ੍ਹਾਂ ਨੇ ਗੁਟਕਾ ਸਾਫ ਦੀ ਸਵਾ ਖਾਦੀ ਹੈ ਤਖ ਸਾਹਿਬ ਮੂੰਹ ਕਰਕੇ ਕਿ 4 ਹਫਤਿਆਂ 'ਚੇ ਨਸ਼ੇ ਖਤਮ ਕਰਦਾਂਗੇ ਉਹ ਕਾਂਗਰਸੀ 5 ਸਾਲ ਰਾਜ ਕੇ ਨਸ਼ੇ ਵੇਚ ਕੇ ਚੁੱਪ ਚੁਪ ਗਏ ਤੁਮਈਆਂ ਕਰਕੇ ਆ ਨਸ਼ੇੜੀ ਜਿਹਨੂੰ ਮੁੱਖ ਮੰਤਰੀ ਬਣਾ ਛੱਡਿਆ ਪਾਰਲੀਮੈਂਟ ਤੇ 11 ਵਜੇ ਡੱਕੇ ਹੋਏ ਆਉਂਦਾ ਸੀ ਇਹਨੇ ਸੂਬਾ ਕੀ ਚਲਾਣਾ ਹੈ ਅਬ ਅਬ ਗੱਡੀ ਦਾ ਡਰਾਈਵਰ ਨਹੀਂ ਰੱਖਦੇ ਜਿਹੜਾ ਸ਼ਰਾਬੀ ਆਪਾਂ ਮੁੱਖ ਮੰਤਰੀ ਨੂੰ ਪੂਰਾ ਸੂਬਾ ਫੜਾ ਛੱਡਿਆ ਕਹਿੰਦਾ ਨਸ਼ੇ ਵਿਰੋਧੀ ਯੋਧੇ ਚੱਲ ਰਿਹਾ ਹੈ ਜੀ ਮੈਨੂੰ ਪਤਾ ਹੈ ਨਸ਼ੇ ਕਿੱਥੇ ਬਣਦੇ ਨੇ ਕੌਣ ਵੇਚਦਾ ਹੈ ਕਿੱਥੇ बिकਦੇ ਨੇ ਤੇ ਫਿਰ 4 ਸਾਲ ਤੋਂ ਖਤਮ ਕੀ ਨਹੀਂ ਕੀਤੇ ਨਸ਼ੇ ਕਰਕੇ ਅਜੇ ਬੱਚਿਆਂ ਨੂੰ ਤਾਂ ਦਰਬਾਲ ਸਾਹਿਬ ਜਾ ਕੇ ਸਵਾਲ ਦਿਲਵਾਦੇ ਮੈਂ ਨਸ਼ੇ ਖਤਮ ਕਰਾਂਗੇ ਤੇ ਆਪ ਗੁਰਦੁਆਰਾ ਸਾਹਿਬ ਨਸ਼ੇ ਦੀ ਹਾਲਤ ਚ ਜਾਂਦਾ ਮਾਂ ਦੀ ਝੂਠੀ ਸੋਖਾਂਦਾ ਮੈਂ ਨਸ਼ੇ ਛੱਡਾਪ ਤਾਂ ਛੱਡ ਨਹੀਂ ਸਕਿਆ ਲੋਕਾ ਤੁਹਾਡੇ ਵਕਨ ਨੂੰ ਕੁਝ ਕਹ ਕਿੱਥੋਂ ਆਂਦੀਆਂ ਨੇ ਗੋਲੀਆਂ ਇਹ ਆਪ ਵੇਚਦੇ ਨੇ ਮਾਤਾ ਜੀ ਭੁਲੇਖੇ 'ਚ ਨਾ ਰਹੋ ਸਰਕਾਰੀ ਸ਼ਹਿਦ ਦੇ ਬਣਾ ਨਸ਼ੇ बिक ਨਹੀਂ ਸਕਦੇ ਇਹ ਆਪ ਬੇਚਵੇਂ ਮੇਂ ਪੁੱਛਦੇ ਰਾਹੀ ਉਹਨਾਂ ਨੂੰ ਛਡਾਉਂਦੇ ਨੇ ਜਿਹੜੇ ਵੇਚਦੇ ਨੇ ਤੇ ਆਪ ਪੈਸੇ ਦੀ ਕਮਾਈਆਂ ਕਰਦੇ ਨੇ ਤੇ ਤੁਹਾਨੂੰ ਪਤਾ ਕਿ ਅੱਜ ਸੂਬੇ ਵਿੱਚ ਤਰੱਕੀ ਕਿਉਂ ਨਹੀਂ ਹੋ ਰਹੀ ਤੁਹਾਡੇ ਜਵਾਬ ਬੇਰੋਜ਼ਗਾਰ ਕਿਉਂ ਫਿਰ ਰਹੇ ਨੇ ਤੁਹਾਡੀ ਸਹੂਤਾ ਕਿਉਂ ਬੰਦ ਹੋ ਰਹੀਆਂ ਨੇ ਕਿਉਂਕਿ ਰਾਜ-ਰਾਜ ਕੇ ਖਜ਼ਾਨੇ ਨੂੰ ਪਹਿਲੇ ਕਾਂਗਰਸੀਆਂ ਨੇ ਲੁੱਟਿਆ ਇਹ ਆਪ ਲੁੱਟ ਰਹੇ ਨੇ ਤੇ ਇੱਕ ਅੱਟਰ ਇਮਾਨਦਾਰੀ ਦਾ ਜੇ ਤੁਹਾਨੂੰ ਸਬੂਤ ਚਾਹੀਦਾ ਹੈ ਤੇ ਮੈਂ ਇਹਨਾਂ ਦੀ ਮੰਤਰੀਆਂ ਦੀ ਤਾਂ ਲਿਸਟ ਅਜੇ ਬੋਲਾਂਗੀ ਨਹੀਂ ਇਹਨਾਂ ਦੇ ਅਮਿਤ ਰਤਨ ਇਹਨਾਂ ਦੇ ਬੁਜੇਰ ਸਿੰਘਾ ਇਹਨਾਂ ਦੇ ਸਲਾਰੀ ਫਲਾਰੀ ਫੌਜੀ ਦੀ ਗੱਲ ਤਾਂ ਬਾਅਦ ਨੂੰ ਕਰਾਂਗੀ ਉਹ ਮੰਤਰੀ ਛੱਡੋ ਅਜੰਤ ਸਰਾ ਦਾ ਹਾਲ ਦੇਖ ਲਓ ਤੁਸੀਂ ਡੀ ਆਈ ਜੀ ਭੁੱਲਰ ਇੱਕ ਭੁੱਲਰ ਦੇ ਕਰ ਦਿੱਲੀ ਨੇ ਆ ਕੇ ਪੁਲਿਸ ਨੇ ਰੇਡ ਮਾਰੀ ਤੇ ਤੁਹਾਨੂੰ ਪਤਾ ਕਿੰਨੇ ਪੈਸੇ ਮਿਲੇ 500 ਦੇ ਕਿੰਨੇ ਗੱਡੀਆਂ ਤੇ ਨੋਟ ਦੇ ਨੋਟ ਫੋਟੋ ਕਿਨੇ ਦੇਖੀਏ ਦਾ ਹੱਥ ਖੜੇ ਕਰਕੇ ਮੈਨੂੰ ਦੱਸੋ ਜੇ ਕਿਸੇ ਨੇ ਦੇਖਿਆ ਆਰਿਆਂ ਨੂੰ ਬਹਿੰਦੀ ਜਿਨ੍ਹਾਂ ਨੇ ਨਹੀਂ ਦੇਖਿਆ ਨਾ ਬੀਬੀਆਂ ਨੂੰ ਜ਼ਰੂਰ ਦਿਖਾਓ ਇਹਨਾਂ ਦੇ ਹਜ਼ਾਰ ਰੁਪਏ ਕਿੱਥੇ ਜਾ ਲੱਗੇ ਸਾਢੇ 7 ਕਰੋੜ ਰੁਪਏ ਕਮਰਾ ਭਰਿਆ ਹੋਇਆ ਨੋਟਾਂ ਦੇ ਨਾਲ ਉਹਨੇ ਲਿਖ ਕੇ ਦਿੱਤੀ ਮੇਰੀ ਸਾਲ ਦੀ ਆਮਦਨ 35 ਲੱਖ ਰੁਪਏ ਹੈਗੀ ਪੈਨਸੂ ਸਮਾਨ ਵਾਲੇ ਡੀਆਈਜੀ ਪੁਲਸ ਅਫਸਰ ਦੇ ਘਰੇ ਕਮਰਾ ਭਰ ਕੇ 500 ਦੀਆਂ ਗੱਡੀਆਂ ਨੋਟਾਂ ਦੀ 4 ਕਿਲੋ ਸੋਨਾ ਇੱਕ ਤੋਲਾ ਅੱਜ ਕਿੰਨੇ ਲੱਖਾਂ ਦਾ ਹੈਗਾ ਇਹਦੇ ਘਰੇ 4 ਕਿਲੋ ਸੋਨਾ ਮਿਲਿਆ ਤੀਕ ਬਕਾਨਾ ਦੇ ਪ੍ਰਾਪਰਟੀਆਂ ਦੇ ਕਾਗਜ਼ ਮਿਲੇ ਗੱਡੀਆਂ ਤੇ ਘੜੀਆਂ ਉਹ ਬਾਕੀ ਸਾਰਾ ਛੱਡ ਦਿਓ ਇਹ ਸੀਗਾ ਇੱਕ ਅਫਸਰ ਉਹਦੀ 1 ਮਹੀਨੇ ਦੀ ਕਮਾਈ ਤੇ 4 ਸਾਲਾਂ 'ਚ ਸੈਂਕੜੇ ਡੀਆਈਜੀ ਅਫਸਰਾਂ ਦੀ ਕੀ ਕਮਾਈ ਹੋਗੀ ਉਹ ਕਮਾਈਆਂ ਕਿੱਥੋਂ ਹੋ ਰਹੀਆਂ ਨੇ ਕਿਹੜੇ ਮੰਤਰੀ ਇਹਨਾਂ ਨੂੰ ਸ਼ਹਿ ਦੇ ਰਹੇ ਨੇ ਇਹ ਸਸਟ ਪੱਟਰੇ ਇਮਾਨਦਾਰੀ ਦਾ ਇਹਨਾਂ ਦਾ ਸਬੂਤ ਹੈ ਪਗ ਸੇ ਵੀ ਪਗ ਬਣ ਕੇ ਲੜ ਕੱਢ ਕੇ ਲੋਕਾਂ ਨੂੰ ਗੁੰਮਰਾਹ ਕਰਕੇ ਇਹ ਮੁੱਖ ਮੰਤਰੀ ਦੀ ਅਸ਼ਲੀਲ ਵੀਡੀਓ ਤਾਂ ਤੁਸੀਂ ਦੇਖ ਹੀ ਲਿੱਤੀ ਹੈ ਵੀ ਕਰ ਤੁਸੀਂ ਇਹ ਗੁੰਮਰਾਹ ਕੀਤਾ ਹੈ ਸਾਨੂੰ ਪੰਜਾਬ ਨੇ 4 ਲੱਖ ਕਰੋੜ ਦਾ ਕਰਜ਼ਾ ਪੰਜਾਬ ਦੇ ਉੱਤੇ ਚੜ ਗਿਆ 4 ਸਾਲਾਂ 'ਚ ਜਿਹਦੇ ਵਿੱਚ ਉਹ ਅੱਧਾ ਇਹਨਾਂ ਨੇ ਚੜਾਤਾ ਜਿਹੜਾ ਬੱਚਾ ਜੰਮਦਾ ਹੈ ਨਾ ਅੱਜ 1.5 ਲੱਖ ਦਾ ਕਰਜ਼ਾ ਲੈ ਕੇ ਜੰਮਦਾ ਹੈ ਕਿੱਥੋਂ ਜੇ ਅੱਜ ਵੀ ਤੁਹਾਡੇ ਕੋਲ ਆ ਕੇ ਵੋਟ ਮੰਗਣਗੇ ਤਾਂ ਮੈਂ ਫਿਰ ਕੀ ਕਹਾਂ ਜਿਹੜੀ ਪਾਰਟੀ ਨੇ ਵਿਰਾਸਤ ਖਾਲਸਾ ਬਣਾਤਾ ਜਿਨ੍ਹਾਂ ਨੇ ਵੱਡੂ ਕੱਲਾ ਘੱਲਾ ਤੋਂ ਛੋਟੇ ਕੱਲੂ ਘਾਰੇ ਦੀ ਯਾਦਗਾਰਾ ਬਣਾਈ ਬੰਦਾ ਸਿੰਘ ਬਹਾਦਰ ਦੀ ਯਾਦਗਾਰ ਬਣਾਈ ਚੱਪੜ ਚਿੜੀ ਬਣਾਇਆ ਆ ਤੁਹਾਡੇ ਜੰਗੇ ਆਜ਼ਾਦੀ ਬਣਾਈ ਭਗਵਾਨ ਵਾਲਮੀਕ ਜੀ ਦੀ داستان ਗੁਰੂ ਰਵੇਦਾਸ ਜੀ ਦਾ ਸਾ ਜਿਨ੍ਹਾਂ ਨੇ ਤਾਂ ਆਉਣ ਵਾਲੀ ਪੀੜੀ ਨੂੰ ਤਲੰਦੇ ਮਾਲ ਜੋੜਨ ਵਾਸਤੇ ਆ ਸਾਰਾ ਕੁਝ ਕੀਤਾ ਤੇ ਜਿਨ੍ਹਾਂ ਨੇ ਕੱਖ ਨਹੀਂ ਕੀਤਾ ਮਿੰਡ ਚ ਕਹਤਾ ਵੀ ਬੇਅਦਵੀ ਕੀਤੀ ਹੈ ਮਾੜੇ ਨੇ ਇਹ ਬੇਅਦਵੀ ਕਰਨਗੇ ਅਸੀਂ ਬੇਅਦਵੀ ਵੀ ਕੋਸ਼ਿਸ਼ ਉਹ ਫੜਨਾਂ ਕੀਓਤਸੇ ਨਹੀਂ ਪੁੱਛਦੇ ਜਦ ਫਟੇ ਕੋਲ ਆਂਦੇ ਨੇ ਤੁਸੀਂ ਕਿਐ ਸੀ ਬਿਆਦਵੀ ਦੇ ਦੋਸ਼ੀਆਂ ਨੂੰ ਫੜੋਗੇ 9 ਸਾਲ ਤੁਹਾਡੇ ਹੱਥ ਕਿੰਨੇ ਬੰਨ ਕੇ ਰੱਖੇ ਨੇ ਕਿ ਜੇ ਅਸੀਂ ਦੋਸ਼ੀ ਸੀਗੇ ਫੜ ਕੇ ਸਾਨੂੰ ਬੰਦ ਕਿਉਂ ਨਹੀਂ ਕੀਤੇ ਕਿਨੇ ਰੋਕਿਆ ਨਾ ਨੂੰ ਅੱਜ ਮੇਰੇ ਭਰਾ ਨੂੰ ਬੰਦ ਕਰਤਾ ਵਿਕਰਮ ਨੂੰ ਕਹਿੰਦੇ ਨਸ਼ੇ ਵੇਚਦਾ ਤੇ 10 ਤੋਂ 4 ਮਹੀਨੇ ਰਹਿ ਤੋ ਬੰਦ ਹੈ ਤੁਹਾਡੇ ਨਸ਼ੇ ਮੁੱਕ ਗਏ ਬੰਦ ਹੋ ਗਏ ਤੇ ਕਿਉਂ ਨਹੀਂ ਹੋਏ ਜੇ ਬਹਿਤਾ ਜੀ ਬੰਦ ਝੂਠ ਦੇ ਪੈਰ ਨਹੀਂ ਹੁੰਦੇ ਸੱਚ ਦੀ ਜਿੱਤ ਹੁੰਦੀ ਹੈ ਬਿਕਰਮ ਵੀ ਨਿਕਲੂਗਾ ਤੇ ਜਿਸ ਦਿਨ ਸਾਡੀ ਸਰਕਾਰ ਬਣ ਗਈ ਨਾ ਬੇਨਕਾਬ ਹੋਣਾ ਨੂੰ ਕਰਾਂਗੇ ਜਿਨ੍ਹਾਂ ਨੇ ਸਾਡੇ ਨਾਂ ਤੇ ਸਿਆਸਤ ਖੇਡ ਕੇ ਗੰਦੀ ਰਾਜਨੀਤੀ ਕਰਕੇ ਬੇਅਦਬੀਆਂ ਕਰਾਈਆਂ ਉਹ ਵੀ ਸਾਨੂੰ ਪਤਾ ਹੈ ਬਹੁਤ ਕੁਝ ਬੋਲਣਾ ਤਾਂ ਮੈਂ 10ਵੀਂ ਤਮਾ ਬਹੁਤ ਕੁਝ ਲੇਕਿਨ ਮੈਂ ਕਿੰਨਾ ਲੰਬਾ ਇਹ ਨੂੰ ਲੈ ਕੇ ਜਾਵਾਂ ਬਹੁਤ سارے ਪ੍ਰੋਗਰਾਮ ਹੋਰ ਨੇ ਲੇਕਿਨ ਜਾਗੋ ਹੁਣ ਅੱਜ ਇੱਕ ਪਰਮੀ ਫੌਜੀ ਦੇ ਪਰਿਵਾਰ ਨੂੰ ਜਿਵੇਂ ਦੱਸਿਆ ਜਦ ਜ਼ਾਲਿਮ ਕਾਂਗਰਸ ਨੇ ਟੈਂਕਾਂ ਤੋਪਾਂ ਦੇ ਨਾਲ ਫੌਜ ਚੜਾ ਛਾੜਤੀ ਸੀ ਸਾਡੇ ਗੱਲਤਖਸਾਬ ਦੇ ਉੱਤੇ ਦੇਸ਼ ਭਰ ਦੇ ਫੌਜੀ ਸੇਕ ਫੌਜੀਆਂ ਨੇ ਬਗਾਵਤ ਕੀਤੀ ਹਥਿਆਰ ਬੰਦ ਹੋ ਕੇ ਨੌਕਰੀ ਨੂੰ ਲੱਤ ਮਾਰ ਕੇ ਚੱਲ ਪਏ ਇੱਥੇ ਦਰਬਾਰ ਸਾਹਿਬ ਵੱਲ ਤੇ ਜ਼ਾਲਿਮ ਅੰਦਰਾਲੀ ਕਾਂਗਰਸ ਨੇ ਕਿਹਾ ਗੋਲੀਆਂ ਮਾਰ ਕਤਲ ਕਰ ਦੋ ਸਾਰਿਆਂ ਦੇ ਫੜ ਕੇ ਜੇਲਾ ਚ ਸਿੱਟ ਦੋ ਜੇਲਾ ਚ ਸਿੱਟ ਕੇ ਧੀਮੀ ਜੀ ਦਾ ਪਤੀ ਵੀ ਉਹਨਾਂ ਦੇ ਵਿੱਚੋਂ ਇੱਕ ਸੀਗੇ 10-10 ਸਾਲ ਕਈ ਕਈ ਸਾਲ ਕਿੰਨੇ ਸਾਰੇ ਜੇਲਾ ਚ ਬੰਦ ਰਹੇ ਬੁਰੀ ਤਰ੍ਹਾਂ ਤਸ਼ੱਦਦ ਦਾ ਸਾਹਮਣਾ ਕੀਤਾ ਪਰਿਵਾਰ ਨੂੰ ਤੰਗ ਪਰੇਸ਼ਾਨ ਕੀਤਾ ਗਿਆ ਤੇ ਤੁਹਾਡੀ ਆਪਣੀ ਖੇਤਰੀ ਪਾਰਟੀ ਦੀ ਸਰਕਾਰ ਤੁਸੀਂ ਬਣਾਈ ਤੇ ਸ਼੍ਰੋਮਣੀ ਕਮੇਟੀ ਨੇ ਇਹੋ ਜਿਹੇ ਪਰਿਵਾਰਾਂ ਨੂੰ ਧਰਮੀ ਫੌਜੀ ਦਾ ਦਰਜਾ ਦਿੱਤਾ ਅੱਜ ਉਹ ਧਰਮੀ ਫੌਜੀ ਦਾ ਪਰਿਵਾਰ ਤੁਹਾਡੇ ਕੋਲ ਵੋਟਾਂ ਵਾਸਤੇ ਆਇਆ ਹੈ ਤੇ ਅੱਜ ਜੇ ਧਰਮ ਦੇ ਨਾਲ ਕੌਮ ਨਹੀਂ ਖੜੂਗੀ ਕਿ ਕਿ ਦਿੱਲੀ ਵਾਲੇ ਖੜਨਗੇ ਤੇ ਅੱਜ ਕੌਮ ਦਾ ਜੇ ਕੌਮ ਨੇ ਧਰਮੀ ਪਰਿਵਾਰਾਂ ਦਾ ਸਾਥ ਵੀ ਦਿੱਤਾ ਤਾਂ ਕੱਲ ਜਦ ਸਾਡੇ ਪਤਾ ਮਿਕਸਾਨਾ ਦੇ ਉਪਯਾ ਕਰੰ ਦੇ ਉੱਤੇ ਕੋਈ ਪੀੜਾ ਆਉਗੀ ਕਿਹੜਾ ਨੌਜਵਾਨ ਖੜੂਗਾ ਕਿਨੀ ਸਨੇਹਾ ਦਵਾਂਗੇ ਅਸੀਂ ਆ ਜਾਣ ਵਾਲੀ ਪੀੜੀ ਨੂੰ ਇਤਿਹਾਦੀ ਕੁਰਬਾਨੀਆਂ ਦਾ ਕੋਈ ਮੁੱਲ ਨਹੀਂ ਕੋਮ ਚ ਮੈਂ ਤਾਂ ਕਹਿੰਦੀ ਜਦ ਬੀਬੀ ਜੀ ਨੂੰ ਖੜਾ ਕੀਤਾ ਸੀ ਕਿਸੇ ਹੋਰ ਦਾ ਸਾਹਮਣੇ ਖੜਾ ਹੋਣਾ ਬੰਦਦਾ ਹੀ ਨਹੀਂ ਸੀ ਵੀ ਧਰਮੀ ਫੌਜੀ ਹੈ ਪਤਾ ਲੱਗੇ ਨੌਜਵਾਨ ਪੀੜੀ ਨੂੰ ਕੌਮ ਕਿਵੇਂ ਖੜਦੀ ਪਰ ਇਹਨਾਂ ਵਾਸਤੇ ਤਾਂ ਸਿਆਸਤ ਜਦ ਜ਼ਰੂਰੀ ਹੈ ਸਮਾਂ ਬੇਨਤੀ ਕਰਦੀ ਆ ਬੀਬੀ ਜੀ ਨੇ ਆ ਬੀਬੀਆਂ ਜਾਣਦੀਆਂ ਜਦ ਘਰ ਦਾ ਕਮਾਉਣ ਵਾਲਾ ਨੌਕਰੀ ਛੱਡ ਕੇ ਆਂਦਾ ਘਰ ਕਿਵੇਂ ਚੱਲਦਾ ਹੈ ਕਿੰਨੀ ਆਫੀਆਈ ਹੁੰਦੀ ਹੈ ਉਹ ਗਰੀਬੀ ਬੀਬੀ ਜੀ ਨੇ ਦੇਖੀ ਹੈ ਲੇਕਿਨ ਪ੍ਰਿੰਸੀਪਲ ਦੀ ਡਿਊਟੀ ਨਿਭਾਉਂਦੇ ਹੋਏ ਪੰਜਾਬ ਦੀ ਅਗਲੀ ਪੀੜ੍ਹੀ ਨੂੰ ਤਿਆਰ ਕਰਨ ਦੀ ਨੌਕਰੀ ਵੀ ਕੀਤੀ ਘਰ ਵੀ ਚਲਾਇਆ ਤੁਹਾਡੀ ਸੇਵਾ ਵਾਸਤੇ ਆਏ ਨੇ ਇੱਥੇ ਇਮਾਨਦਾਰ ਨੇ ਪੜ੍ਹੇ ਲਿਖੇ ਨੇ ਬੀਬੀਆਂ ਦੀ ਸਮੱਸਿਆ ਨੂੰ ਸਮਝਦੇ ਕਿਉਂਕਿ guzre hoy ne ulhaata to ਤੇ ਅੱਜ ਇਸ ਪਰਵਾਜ਼ ਦਾ ਆਪਾਂ ਸਾਥਰੀ ਦਵਾਂਗੇ ਇੱਕ ਵੋਟ ਵਾਸਤੇ ਸ਼ਾਬਾਸ਼ ਸ਼ਾਬਾਸ਼ ਜੀ ਸੱਚੀ ਆ ਗਾਲਾ ਸ਼ਾਬਾਸ਼ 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 ਬਰੇ ਸੁਨੇਹਾਲ ਜੇ ਸੈਂਤ ਤੁਸੀਂ ਮੀਂਹ ਪਰ ਕੇ ਸਰਕਾਰ ਸਾਈਂ ਚ ਬਣਾਤੀ ਵੱਡੇ ਬਾਦਲ ਸਾਹਿਬ ਦੇ ਖਾਉ ਤੁਸੀਂ ਦੇਖੇ ਨੇ ਉਸ ਵੱਡੇ ਬਾਦਲ ਸਾਹਿਬ ਦਾ ਖੂਨ ਛੋਟਿਆ ਦੇ ਰਵਾ ਵਿੱਚ ਵਗਦਾ ਮੈਂ ਤੁਹਾਨੂੰ ਦੋਸਤੋ ਵੱਡ ਕੰਮ ਕਰਕੇ ਤੁਹਾਨੂੰ ਦਿਖਾਵਾਂਗੇ ਜਿਨੇ ਕਾਡ ਕੱਟੇ ਗਏ ਨੇ ਸਾਰੇ ਕਾਡ ਬਹਾਲ ਹੋਣਗੇ ਸਾਰੇ ਬਜੀਫੇ ਫੇਰ ਮਿਲਣਗੇ ਪੈਨਸ਼ਨਾਂ ਮਿਲਣਗੇ ਸ਼ਗਮ ਦੇ ਚੈੱਕ ਜਿਨੇ ਨਹੀਂ ਦਿੱਤੇ ਸਾਰੇ ਉਹ ਵੀ ਦਿੱਤੇ ਜਾਣਗੇ ਜਿਹੜੇ ਗਰੀਬ ਦੇ ਸਿਰ ਤੇ ਮਕਾਨੀਆਂ ਦਾ ਮਕਾਨ ਦਿੱਤਾ ਜਾਊਗਾ ਮੋਟਰਾਂ ਦੇ ਕਨੈਕਸ਼ਨ ਵੀ ਮਿਲਣਗੇ ਕਿਸਾਨਾਂ ਵਾਸਤੇ ਜਿਹੜੀ ਸਹੂਲਤਾਂ ਨੇ ਉਹਦੀ ਲੜਾਈ ਜੰਗੀ ਪੱਧਰ ਤੇ ਲੜੀ ਜਾਊਗੀ ਤੇ ਨੌਜਵਾਨਾਂ ਨੂੰ ਰੋਜ਼ਗਾਰ ਦੇਣ ਵਾਸਤੇ ਨੌਕਰੀਆਂ ਦੇ ਸਾਧਨ ਪੈਦਾ ਕਰਨ ਵਾਸਤੇ ਵੱਧ ਤੋਂ ਵੱਧ ਇੰਡਸਟਰੀ ਤੇ ਕਾਰਖਾਨੇ 25 ਲੱਖ ਨੌਕਰੀਆਂ ਦਿੱਤੀਆਂ ਸੀ 5 ਲੱਖ ਤੋਂ ਵੱਧ ਦੇ ਕੇ ਦਿਖਾਵਾ ਆ ਤੁਹਾਡੇ ਬੱਚੇ ਬਾਹਰ ਨਹੀਂ ਇੱਥੇ ਰਹਿ ਕੇ ਪੰਜਾਬ ਦੀ ਤਰੱਕੀ ਵਿੱਚ ਯੋਗਦਾਨ ਪਾਣ ਛੱਡ ਛੱਡ ਜ਼ਮੀਨਾਂ ਬਾਹਰ ਚਾਈ ਜਾਂਦੇ ਨੇ ਬਾਹਰ ਵਾਲੇ ਇੱਥੇ ਆ ਕੇ ਵੇਚ ਜਾਂਦੇ ਨੇ ਪੰਜਾਬ ਦੀ ਨੌਕਰੀ ਇਹਨਾਂ ਦੀ ਤਰ੍ਹਾਂ ਨਹੀਂ ਰਾਜਸਥਾਨ ਤੇ ਹੋ ਜਾਂਦੇ ਇਹਦੇ ਬੱਚਿਆਂ ਨੂੰ ਮਿਲ ਰਹੀ ਹੈ ਪੰਜਾਬ ਦੀ ਨੌਕਰੀ ਪੰਜਾਬ ਦੇ ਬੱਚਿਆਂ ਨੂੰ ਮਿਲੂਗੀ ਪੰਜਾਬ ਦੇ ੱਲੇ ਪੰਜਾਬੀ ਜ਼ਮੀਨ ਖਰੀਦ ਸਕਣਗੇ ਹਾਂ ਇੰਡਸਟਰੀ ਜ਼ਰੂਰ ਲਾਂ ਲੇਕਿਨ ਨੌਕਰੀਆਂ ਪੰਜਾਬੀਆਂ ਦੀ ਹੋਣਗੀਆਂ ਇਹ ਸਾਰੀ ਲੜਾਈ ਅਸੀਂ ਲੜਾਂਗੇ ਇਹ ਇਕੱਲੇ ਖੇਤਰੀ ਪਾਰਟੀ ਲੜ ਸਕਦੀ ਹੈ ਦੂਜੀ ਦਿੱਲੀ ਵਾਲੀ ਪਾਰਟੀ ਤਾਂ ਗੱਲਾਂ ਕਰ ਹੀ ਨਹੀਂ ਸਕਦੀਆਂ ਕਿਉਂਕਿ ਵੋਟਾਂ ਤੇ ਇਹਨਾਂ ਨੇ ਸਾਰੇ ਥਾਵਾਂ ਲੈਣਾ ਨੇ ਤੇ ਹੁਕਮ ਦੀ ਉਪਰੋਂ ਚੱਲਦੇ ਨੇ ਉਹ ਸਰਕਾਰ ਸੀਗੀ ਬਾਦਲ ਸਾਹਿਬ ਦੀ ਜਿੱਥੇ ਦੇਸ਼ ਦਾ ਪ੍ਰਧਾਨ ਮੰਤਰੀ ਬਾਦਲ ਸਾਹਿਬ ਦੇ ਪੈਰੀ ਹੱਥ ਲਾਂਦਾ ਸੀ ਅੱਜ ਦਾ ਮੁੱਖ ਮੰਤਰੀ ਕੇਜਰੀਵਾਲ ਜਦ ਪਹਿਲਾਂ ਚੇਟਿਕਦਾ ਫਿਰਦਾ ਹੈ ਪੰਜਾਬ ਨੂੰ ਇੱਥੇ ਲਾ ਕੇ ਖੜਾ ਕਰਦਾ ਸੋ ਮੈਂ ਆਸ ਕਰਦੀ ਆ ਸੋ ਮੈਂ ਸੋ ਮੈਂ ਆਸ ਕਰਦੀ ਆ ਤੁਸੀਂ ਆਨ ਵਾਲੀ 11 ਤਰੀਕ ਨੂੰ ਤਕੜੀ ਨੂੰ ਵੋਟ પાਕੇ ਇੱਕ ਇਤਿਹਾਸ ਕੈਮ ਕਰੋਗੇ ਕਿ ਲੋਕਾਂ ਨੇ ਝੂਠੀ ਸਰਕਾਰਾਂ ਨੂੰ ਆਇਨਾ ਦਿਖਾ ਕੇ ਪੰਜਾਬ ਤੋਂ ਝੂਠ ਦਾ ਜੜਪਟ ਕੇ ਕਾਂਗਰਸ ਤੇ ਆਮ ਆਦਮੀ ਜਿਹੜੀ ਦੇਸ਼ ਭਰ ਚ ਇਹਨਾਂ ਦੇ ਇੰਡੀਆ ਲਾਈਨ ਦੋਨੋਂ ਇਕੱਠੀਆਂ ਹੈਗੀਆਂ ਪੰਜਾਬ ਦੇ ਵੀ ਅਕਾਲੀ ਦਲ ਦੇ ਖਿਲਾਫ ਇਕੱਠਿਆ ਰਹੇ ਨੇ ਧੋង ਕਰਦੀਆਂ ਨੇ ਹੁਣ ਸੱਚ ਦੀ ਰਾਜਨੀਤੀ ਵਾਸਤੇ ਤੁਸੀਂ ਉਸ ਆਪਣੀ ਖੇਤਰੀ ਪਾਰਟੀ ਨੂੰ ਕਾਮਯਾਬ ਕਰੋਗੇ ਜਿਹੜੇ ਪੰਜਾਬ ਦੇ ਹਿੱਤਾ ਹਿੱਤਾ ਵਾਸਤੇ ਬਾਜਾ ਸਾਹਿਬ ਇਤਰਾ 18 18 ਸਾਲ ਕੈਤਾ ਵੀ ਕੱਟਦਿਆਂ ਨੇ ਤੇ ਦਿੱਲੀ ਦੇ ਆ ਕੇ ਝੁਕਦਿਆਂ ਨਹੀਂ ਜਿਤੇ ਕਰਕੇ ਸਾਡੀ ਪਾਰਟੀ ਨੂੰ ਖਤਮ ਕਰਨ ਵਾਸਤੇ ਹਰ ਤਰ੍ਹਾਂ ਦੀ ਸਾਜ਼ਿਸ਼ ਰਚੀ ਜਾ ਰਹੀ ਹੈ ਉਹ ਸਾਜ਼ਿਸ਼ ਨੂੰ ਵੀ ਤੁਸੀਂ ਨਾਕਾਮ ਕਰਕੇ ਪੰਜਾਬ ਦੀ ਖੇਤਰੀ ਪਾਰਟੀ ਦਾ ਝੰਡਾ ਬੁਲੰਦ ਕਰੋਗੇ ਆਹੀ ਭੈਣ ਤੁਹਾਨੂੰ ਸਾਡੇ ਤੋਂ ਆਸ ਰੱਖਦੀਏ ਤੇ ਮੈਨੂੰ ਪਤਾ ਹੈ ਕਿ ਮੇਰੇ ਮਾਝੇ ਦੇ ਵੀਰ ਕਦੇ ਭੈਣਾਂ ਨੂੰ ਘਰੋਂ ਖਾਲੀ ਨਹੀਂ ਮੋੜਦੇ ਤੇ ਇਸ ਵਾਰੀ ਇਹੋ ਜੀ ਤਕੜੀ ਤਕੜੀ ਕਰਕੇ ਰਿਜ਼ਲਟ ਲੈ ਕੇ ਆਓਗੇ ਜਿਸਾ ਤੁਹਾਡਾ ਸ਼ੁਕਰਾਨਾ ਕਰਨ ਵਾਸਤੇ ਆਵਾ ਰੇਣੀ ਹੋ ਕੇ ਆਵਾਜ਼ੀ ਸਰਕਾਰ ਬਣਾ ਦਿਓ ਤੇ ਫਿਰ ਤੁਸੀਂ ਹੁਕਮ ਕਰੋਗੇ ਤੇ ਸੇਵਾ ਕਰਨ ਵਾਸਤੇ ਅਸੀਂ ਸਾਰੇ ਹਾਜ਼ਰ ਹੋਇਆ ਕਰਾਂਗੇ